ਅਸੀਂ ਗੱਲ ਕਰਦੇ ਹਾਂ ਵੀ ਜਦੋਂ ਪਿੱਛੇ ਪਰਾਲੀ ਨੂੰ ਅੱਗਾਂ ਲਾਉਂਦੇ ਸੀ, ਪ੍ਰਸ਼ਾਸਨ ਮਿੰਟੋ ਮਿੰਟੀ ਜਿਪਸੀਆਂ ਲਿਜਾ ਕੇ ਜ਼ਿਮੀਂਦਾਰ ਨੂੰ ਬਹਾ ਲੈਂਦੇ ਸੀ ਵੀ ਅੱਗ ਲਾ ਦਿੱਤੀ। ਤੇ ਅੱਜ ਅਨੇਕਾਂ ਕਿੱਲੇ ਸੜ ਗਏ ਆ, ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ, ਕੋਈ ਇੱਥੇ ਆਪਣੇ ਆਇਆ ਨਹੀਂ ਵੀ ਆ।
ਵਗੈਰਾ ਕੋਈ ਤਹਿਸੀਲਦਾਰ ਕੋਈ ਨਹੀਂ ਮੌਕੇ ਤੇ ਮੌਜੂਦ ਹੈਗਾ।
ਹਾਂਜੀ, ਹਾਂਜੀ। ਹਾਂਜੀ, ਦੱਸੋ ਕਿਸਾਨ ਕਿੱਧਰ ਨੂੰ ਜਾਵੇ?
ਕੋਈ ਵੀ ਪੁਲਿਸ
ਹਾਂਜੀ।
ਕੀ ਨਾਂ ਤੁਹਾਡਾ ਤੇ ਆ ਪੈਲੀ ਨੂੰ ਅੱਗ ਕਿਵੇਂ ਲੱਗੀ ਸੀ ਯਾਰ?
ਮੇਰਾ ਨਾਮ ਨਛੱਤਰ ਸਿੰਘ, ਪਿੰਡ ਮਲਸੀਆਂ ਕਲਾਂ ਜੀ। ਪੈਲੀ ਨੂੰ ਅੱਗ ਲੱਗ ਚੁੱਕੀ ਹੈ ਜੀ। ਪਿਛਲੇ ਬੰਨੇ ਮੱਲੋਕੇ, ਕਿਹੜੇ ਮੱਲੋਕੇ ਜੀਰਾ ਰੋਡ ਤੋਂ ਪਰਲੇ ਬੰਨੇ ਪਿੱਛੇ ਅੱਗ ਲੱਗੀ। ਉੱਥੇ ਅੱਗ ਲੱਗਣ ਦਾ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਵੀ ਅੱਗ ਕੋਈ ਕਰੰਟ ਕਰਕੇ ਲੱਗੀ ਆ ਜਾਂ ਕਿਸੇ ਨੇ ਕੋਈ ਸ਼ਰਾਰਤ ਕੀਤੀ ਜਾਂ ਮਸ਼ੀਨ ਤੋਂ ਲੱਗੀ, ਉਹਦੇ ਬਾਰੇ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ। ਜਿੰਨੀ ਕਿ ਸਾਨੂੰ ਜਾਣਕਾਰੀ ਲਈ ਆ, ਸਾਰੇ ਅਸੀਂ ਕਾਫੀ 4-5 ਪਿੰਡ ਇਕੱਠੇ ਹੋ ਕੇ ਟਰੈਕਟਰਾਂ ਨਾਲ ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ ਆ, ਪਰ ਅੱਗ ਸਾਡੇ ਵੱਸੋਂ ਬਾਹਰ ਹੋ ਗਈ। ਕਿਹਦੇ ਕਰਕੇ ਇੱਥੇ ਸੈਂਕੜੇ ਕਣਕ ਸੜ ਚੁੱਕੀ ਆ। ਉਹਦਾ ਸਾਨੂੰ ਅਜੇ ਤੱਕ ਕੋਈ ਨਹੀਂ ਅੱਗੋਂ ਕੰਟਰੋਲ ਨਹੀਂ ਹੋਇਆ। ਬੜੇ 20-25 ਟਰੈਕਟਰ ਲਾਏ, ਇੱਕ ਦੋ ਟਰੈਕਟਰ ਵੀ ਸਾਡੇ ਸੜ ਚੁੱਕੇ ਨੇ ਕਿ ਜਾ ਕੇ ਉਹ ਬਹੁਤ ਵੱਡਾ ਰਸਤਾ ਅੱਗੋਂ ਵੀ ਟੱਪ ਗਈ।
ਜਾਨੀ ਕੋਈ ਨੁਕਸਾਨ ਕੋਈ?
ਜਾਨੀ ਨੁਕਸਾਨ ਤੋਂ ਬਹੁਤ ਪ੍ਰਮਾਤਮਾ ਨੇ ਬਚਾਅ ਹੋ ਗਿਆ। ਦੋ ਬੰਦੇ ਸਾਡੇ ਸੜ ਚੱਲੇ ਸੀ, ਉਹ ਕਾਫੀ ਮਤਲਬ ਜ਼ੋਰ ਲਾ ਕੇ ਅਸੀਂ ਬਚਾ ਲਏ, ਪ੍ਰਮਾਤਮਾ ਰੱਖ ਗਿਆ ਉਹਨਾਂ ਨੂੰ। ਹੁਣ ਅੱਗੇ ਪ੍ਰਮਾਤਮਾ ਅੱਗੇ ਰਹਿਮ ਕਰੇ। ਹੁਣ ਅੱਗੇ ਫਾਇਰ ਬ੍ਰਿਗੇਡ ਨੂੰ ਤੁਹਾਨੂੰ ਇਹ ਅਪੀਲ ਕੀਤੀ ਜਾਂਦੀ ਆ, ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਵੇ, ਵੱਧ ਤੋਂ ਵੱਧ ਅੱਗੇ ਫਾਇਰ ਬ੍ਰਿਗੇਡ ਲਾ ਕੇ ਅਗਲਾ ਇਲਾਕਾ ਬਚਾਇਆ ਜਾਵੇ, ਕਿਉਂ ਨਹੀਂ ਤਾਂ ਆਏ ਅੱਗ ਮਹੂ ਜਾ ਸਕਦੀ ਹੈ।
ਤੇ ਪੋਲਟਰੀ ਫਾਰਮ ਵੀ ਹੈਗੇ ਨੇ ਜੀ?
ਪੋਲਟਰੀ ਫਾਰਮ ਹੀ ਹੈਗੇ ਆ, ਹੁਣ ਜੋ ਨੁਕਸਾਨ ਜਾਨੀ ਨਹੀਂ ਹੋਈ ਜਾਂਦਾ ਹੈ, ਹੁਣ ਕਾਫੀ ਨੁਕਸਾਨ ਹੋ ਜਾਂਦਾ ਪੋਲਟਰੀ ਸਾਡੇ ਮੁਰਗੀਆਂ ਦੇ ਵੀ ਨੁਕਸਾਨ ਹੋਊਗਾ। ਹੁਣ ਇਹਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ ਤੇ ਤੁਹਾਡੇ ਅੱਗੇ ਇਹ ਹੀ ਆ, ਵੱਧ ਤੋਂ ਵੱਧ ਖਬਰਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਅੱਗੇ ਅੱਗ ਬਚਾਵੇ, ਅੱਗੇ ਬਹੁਤ ਕਣਕ ਖੜੀ ਹੈ, ਨਹੀਂ ਤੇ ਇਲਾਕਾ ਮਹੂ ਤੱਕ ਸਾਰਾ ਸੁਆਹ ਹੋ ਜਾਏਗਾ।
ਮਿਲਦਾ ਜੀ। ਜਿਹੜਾ ਕਿਸਾਨ ਚੰਗਾ ਹੈ ਜਾਂ ਜਿਹਦੇ ਕੋਲ ਅੱਗ, ਕਈ ਕਿਸਾਨਾਂ ਦੇ ਅੱਗ ਨਹੀਂ ਵੀ ਲੱਗੀ ਹੋਊਗੀ, ਉਹਨਾਂ ਨੇ ਵੀ ਪੈਸੇ ਪਵਾ ਜਾਣੇ ਆ। ਕਈ ਕਿਸਾਨਾਂ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਰਹਿ ਜਾਂਦੇ ਨੇ। ਸਾਡਾ
ਅੱਜ ਕਿੰਨੀ ਕੁ ਅੱਗ ਲੱਗ ਚੁੱਕੀ ਹੈ, ਕਿੰਨੇ ਕੁ?
ਅੱਜ ਲਗਭਗ 100 ਏਕੜ ਤੋਂ ਉੱਪਰ ਕਣਕ ਦੇ ਦੱਸੇ ਜਾ ਰਹੇ ਆ ਜੀ, 100 ਤੋਂ 150 ਏਕੜ ਦੇ ਵਿੱਚ ਵਿੱਚ ਕਣਕ।
ਜ਼ਿਆਦਾ ਹੀ ਜੀ, ਜ਼ਿਆਦਾ ਹੀ ਜ਼ਿਆਦਾ।
ਕੋਈ ਅਧਿਕਾਰੀ ਪਹੁੰਚੇ ਕੋਈ?
ਅਧਿਕਾਰੀ ਨਹੀਂ ਕੋਈ ਵੀ, ਨਾ ਐਸਡੀਐਮ ਵਗੈਰਾ ਨਾ ਤਹਿਸੀਲਦਾਰ ਕੋਈ ਇਸ ਮੌਕੇ ਤੇ ਨਹੀਂ ਮੌਜੂਦ, ਅਧਿਕਾਰੀ ਨਹੀਂ ਪਹੁੰਚਿਆਗਾ। ਤੇ ਜੋ ਕਿਸਾਨ ਆਪੇ ਆਪ ਮੁਹਾਰੇ ਲੱਗੇ ਹੋਏ ਨੇ, ਆਪ ਹੀ ਜੋ ਕਰ ਰਹੇ ਨੇ ਵੀ ਅੱਗ ਨੂੰ ਬੁਝਾ ਰਹੇ ਨੇ।
ਫਾਇਰ ਬ੍ਰਿਗੇਡ ਪਹੁੰਚੀ?
ਆ ਫਾਇਰ ਬ੍ਰਿਗੇਡਾਂ ਪਹੁੰਚੀਆਂ, ਪਰ ਪਹੁੰਚੀਆਂ ਸਮੇਂ ਤੋਂ ਬਾਅਦ ਆ, ਲੇਟ ਪਹੁੰਚੀਆਂ ਨੇ, ਜਦੋਂ ਕਿ ਚਾਹੀਦਾ ਸੀ ਇਹਨਾਂ ਨੂੰ ਸੈਟਲਾਈਟ ਵਗੈਰਾ।
ਲੇਟ ਲੇਟ।
ਪਹਿਲਾਂ ਜਦੋਂ ਝੋਨੇ ਤੇ ਪਰਾਲੀ ਨੂੰ ਕੀ ਅੱਗ ਲਾਉਂਦਾ ਸੀ ਤਾਂ 5 ਮਿੰਟ ਦੇ ਵਿੱਚ ਪਹੁੰਚ ਜਾਂਦੀ ਸੀ। ਹੁਣ ਘੱਟ ਤੋਂ ਘੱਟ ਵੀ 25 ਤੋਂ 30 ਮਿੰਟ ਬਾਅਦ 'ਚ ਪਹੁੰਚੀ ਹੈ, ਜਿੰਨੇ ਚਿਰ ਕਿ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਅੱਗ ਬਹੁਤ ਜ਼ਿਆਦਾ ਬੇਕਾਬੂ।